ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਉਣ ਵਾਲਾ ਸ਼ਖਸ ਨਰਾਇਣ ਸਿੰਘ ਚੌੜਾ, ਜਿਸ ਨੇ ਅੱਜ ਇੱਕ ਇੰਟਰਵਿਊ ਦੇ ਵਿੱਚ ਬਹੁਤ ਵੱਡੇ ਖੁਲਾਸੇ ਕੀਤੇ ਨੇ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਉੱਪਰ ਉਹ ਗੋਲੀ ਚਲਾਉਣ ਕਿਉਂ ਆਏ ਸੀ, ਕਿਉਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਇਆ ਸੀ। ਔਰ ਉਹਨਾਂ ਨੇ ਇੰਟਰਵਿਊ ਦੇ ਵਿੱਚ ਦੱਸਿਆ ਕਿ ਇਹ ਮੇਰੇ ਅੰਦਰ ਦੀ ਜਿਹੜੀ ਭਾਵਨਾ ਸੀ, ਹਰੇਕ ਸਿੱਖ ਦੀ ਭਾਵਨਾ, ਜੋ ਉਹਨਾਂ ਨੇ ਗੁਨਾਹ ਕੀਤੇ ਸੀ ਉਹ ਸਜ਼ਾ ਦੇ ਹੱਕਦਾਰ ਸੀ, ਔਰ ਉਹਨਾਂ ਨੂੰ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਸਜ਼ਾ ਲਾਈ ਗਈ ਉਹ ਧਾਰਮਿਕ ਸਜ਼ਾ ਨਹੀਂ, ਉਹਨਾਂ ਨੂੰ ਸਿਆਸੀ ਸਜ਼ਾ ਲਾਈ ਜਾਣੀ ਚਾਹੀਦੀ ਸੀ। ਅਕਾਲੀ ਦਲ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਸੀ ਔਰ ਉਹਨਾਂ ਨੂੰ ਜਿਹੜਾ ਕਿ ਲੰਬਾ ਸਮਾਂ ਜੇਲ੍ਹ ਵਿੱਚ ਰੱਖਣਾ ਚਾਹੀਦਾ ਸੀ, ਜੋ ਕਿ ਉਹ ਸਜ਼ਾ ਨਾ ਲੱਗਣ ਕਰਕੇ ਸਗੋਂ ਉਹਨਾਂ ਨੂੰ ਸਨਮਾਨਯੋਗ ਚੋਲਾ ਪਹਿਨਾਇਆ ਜਾਂਦਾ ਹੈ। ਔਰ ਸੰਗਤਾਂ ਜਿਹੜੀਆਂ ਹੁੰਦੀਆਂ ਨੇ ਉਹ ਜਦੋਂ ਉੱਥੋਂ ਲੰਘ ਰਹੀਆਂ ਹੁੰਦੀਆਂ ਨੇ ਤਾਂ ਉਹ ਸੁਖਬੀਰ ਸਿੰਘ ਬਾਦਲ ਦੇ ਪੈਰੀਂ ਹੱਥ ਲਾ ਰਹੀਆਂ ਹੁੰਦੀਆਂ ਨੇ, ਜਿਸ ਕਾਰਨ ਉਹਨਾਂ ਦੀ ਭਾਵਨਾਵਾਂ ਭੜਕ ਗਈ ਔਰ ਉਹਨਾਂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਪਰ ਉਹ ਕੁਦਰਤ ਦੇ ਹੱਥ ਹੈ ਜੋ ਜੀਣਾ ਮਰਨਾ, ਉਹ ਬਚ ਗਏ। ਉਸ ਤੋਂ ਬਾਅਦ ਉਹਨਾਂ ਦੇ ਉੱਪਰ ਕੇਸ ਚੱਲਦਾ ਹੈ ਔਰ ਕੇਸ ਚੱਲਣ ਤੋਂ ਬਾਅਦ ਉਹ ਤਿੰਨ ਮਹੀਨਿਆਂ ਬਾਅਦ ਉਹਨਾਂ ਨੂੰ ਬੇਲ ਮਿਲਦੀ ਔਰ ਆ ਕੇ ਉਹਨਾਂ ਨੇ ਅੱਜ ਜਿਹੜੀ ਇੰਟਰਵਿਊ ਦੇ ਵਿੱਚ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਹੀ ਭੰਗ ਕਰ ਦਿੱਤਾ ਇਹਨਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇਹਨਾਂ ਨੇ ਆਪਣਾ ਕਬਜ਼ਾ ਜਮਾ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਲੱਗ ਸੰਸਥਾ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਰਾਬਰ ਗਿਣੀ ਜਾ ਰਹੇ ਨੇ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਅਕਾਲੀ ਦਲ ਨਾਲ ਸੰਬੰਧਿਤ ਹੈ, ਪਰ ਸ਼੍ਰੀ ਅਕਾਲ ਤਖਤ ਸਾਹਿਬ ਜੋ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਸਨਮਾਨ ਹੈ ਜੋ ਕੌਮ ਲਈ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲੇ ਸੁਣਾਏ ਗਏ, ਅਕਾਲੀ ਦਲ ਅੱਜ ਵੀ ਉਹਨਾਂ ਨੂੰ ਤਾਰ-ਤਾਰ ਕਰ ਰਿਹਾ ਹੈ, ਜਿਸ ਕਾਰਨ ਅਕਾਲੀ ਦਲ ਸਜ਼ਾ ਦਾ ਹੱਕਦਾਰ ਹੈ। ਉਹ ਅਕਾਲੀ ਦਲ ਦੇ ਵਿੱਚ ਹੁਣ ਕੋਈ ਵੀ ਇਹ ਲੀਡਰ ਜਿਹੜੇ ਇਹੋ ਜਿਹੇ ਨਹੀਂ ਰਹੇ। ਸੋ ਉਹਨਾਂ ਨੇ ਕਿਹਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਗੋਲੀ ਨਾ ਲੱਗਣ ਕਰਕੇ ਉਹਨਾਂ ਨੂੰ ਜਿਹੜਾ ਅਕਾਲ ਪੁਰਖ ਕਿਸ ਤਰ੍ਹਾਂ ਮੌਤ ਦੇਣੀ ਹੈ, ਉਹ ਤਾਂ ਹੁਣ ਬਹੁਤ ਸਾਰੇ ਜਿਹੜੇ ਲੋਕ ਬੋਲ ਰਹੇ ਨੇ ਕਿ ਇੱਕ ਗੋਲੀ ਨਾਲ ਤਾਂ ਉਹ ਮਰ ਸਕਦੇ ਸੀ, ਪਰ ਉਹਨਾਂ ਨੂੰ ਜਿਹੜਾ ਕਿ ਤਸੀਹੇ ਦੇ ਕੇ ਮਾਰਨ ਵਾਸਤੇ ਜੋ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਤਸੀਹੇ ਦਿੱਤੇ ਜਾਣ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਕਿ ਉਹਨਾਂ ਦੇ ਉੱਪਰ ਕਬਜ਼ਾ ਕੀਤਾ ਹੋਇਆ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਮਰਿਆਦਾ ਨੂੰ ਭੰਗ ਕਰ ਰਹੇ ਨੇ। ਔਰ ਉਹਨਾਂ ਨੇ ਖੁਲਾਸੇ ਬਹੁਤ ਕੀਤੇ ਨੇ। ਉਹਨਾਂ ਨੇ ਕਿਹਾ ਕਿ ਮੈਂ ਲੰਬਾ ਸਮਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਵੀ ਰਿਹਾ, ਉਸ ਤੋਂ ਬਾਅਦ ਜਦੋਂ ਕਿ ਮੈਂ ਮੁਲਾਜ਼ਮ ਵੀ ਰਿਹਾ, ਔਰ ਇਹ ਮੇਰੇ ਭਾਵਨਾ ਭੜਕੀ ਜੋ ਸੁਖਬੀਰ ਸਿੰਘ ਬਾਦਲ ਦੇ ਉੱਪਰ ਇਹ ਹਮਲਾ ਹੋਇਆ। ਸੋ ਗੋਲੀ ਨਾ ਲੱਗਣਾ ਇਹ ਤਾਂ ਬਹੁਤ ਹੀ ਮੰਦਭਾਗਾ ਮੈਂ ਆਪਣੇ ਆਪ ਨੂੰ ਸਮਝਦਾ, ਪਰ ਮੇਰੇ ਉੱਪਰ ਜੋ ਕੇਸ ਬਣਾਇਆ ਜਾ ਰਿਹਾ ਹੈ ਉਹ ਵੀ ਕੇਸ ਜਿਹੜਾ ਕਿ ਦਬਾਅ ਨਾਲ ਬਣਾ ਰਹੇ ਨੇ, ਕਿਉਂਕਿ ਉਹ ਕੇਸ ਉਸ ਤਰ੍ਹਾਂ ਦਾ ਬਣਦਾ ਨਹੀਂ, ਕੋਈ ਇਰਾਦਾ ਕਤਲ ਵਾਲਾ ਨਹੀਂ, ਕੋਈ ਹਵਾਈ ਫਾਇਰ ਹੋਇਆ ਸੀ ਉਹ ਉਹ ਇਰਾਦਾ ਕਤਲ ਵਾਲਾ ਜਿਹੜਾ ਕੇਸ ਬਣਾ ਰਿਹਾ ਉਸ ਨੂੰ ਵੀ ਮੈਂ ਜਿਹੜਾ ਖੰਡਨ ਕਰਦਾ। ਔਰ ਉਹਨਾਂ ਨੇ ਚੌੜਾ ਨੇ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਗੁਨਾਹਗਾਰ ਨੇ ਕੌਮ ਦੇ ਔਰ ਇਹਨਾਂ ਨੂੰ ਸੱਤਾ ਦੇ ਵਿੱਚ ਕਦੇ ਵੀ ਨਹੀਂ ਲੋਕ ਲਿਆਉਣਗੇ ਹੁਣ। ਜੋ ਕਿ ਵਿਰਸਾ ਸਿੰਘ ਵਲਟੋਹਾ ਦੇ ਬਾਰੇ ਵੀ ਉਹਨਾਂ ਨੇ ਦੱਸਿਆ ਕਿ ਵਿਰਸਾ ਸਿੰਘ ਵਲਟੋਹਾ ਨੂੰ ਜਿਸ ਤਰ੍ਹਾਂ ਅਕਾਲ ਤਖਤ ਤੋਂ ਕਿਹਾ ਗਿਆ ਸੀ ਕਿ ਇਹਨਾਂ ਨੂੰ ਦਸ ਸਾਲ ਵਾਸਤੇ ਕੱਢੋ, ਪਰ ਇਹਨਾਂ ਨੂੰ ਵੀ ਬਚਾ ਲਿਆ ਗਿਆ, ਇਹਨਾਂ ਨੂੰ ਨਹੀਂ ਕੱਢਿਆ ਗਿਆ, ਸਗੋਂ ਉਹਨਾਂ ਨੇ ਅਸਤੀਫਾ ਦਿੱਤਾ ਔਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਨਹੀਂ ਕੱਢਿਆ ਗਿਆ। ਸੋ ਅਕਾਲੀ ਦਲ ਪਾਰਟੀ ਮਜ਼ਬੂਤ ਹੋਵੇਗੀ ਔਰ ਚੌੜਾ ਸਾਹਿਬ ਨੇ ਦੱਸਿਆ ਕਿ ਅਕਾਲੀ ਦਲ ਪਾਰਟੀ ਜਦੋਂ ਚੰਗੇ ਸੁਰੱਖਿਅਤ ਹੱਥਾਂ ਦੇ ਵਿੱਚ ਆਵੇਗੀ ਉਸ ਵਕਤ ਮਜ਼ਬੂਤ ਹੋਵੇਗੀ। ਜੋ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇਹ ਬੀੜਾ ਚੁੱਕਿਆ ਹੋਇਆ, ਪੰਜ ਮੈਂਬਰੀ ਕਮੇਟੀ ਜੋ ਭਰਤੀ ਕਰ ਰਹੀ ਹੈ ਇਹ ਅਸਲ ਭਰਤੀ ਹੈ। ਜਿਹੜੀ ਅਕਾਲੀ ਦਲ ਨੇ ਭਰਤੀ ਕੀਤੀ ਉਹ ਬੋਗਸ ਭਰਤੀ। ਉਹਨਾਂ ਨੇ ਭਰਤੀ ਬਾਰੇ ਵੀ ਖੁਲਾਸੇ ਕੀਤੇ ਨੇ ਕਿ ਮੈਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਪੁੱਛਿਆ, ਕਿਸੇ ਪਿੰਡ ਦੇ ਵਿੱਚ ਵੀ ਕੋਈ ਫਾਰਮ ਨਹੀਂ ਭਰਿਆ ਗਿਆ, ਕੋਈ ਕਿਸੇ ਦਾ ਸਾਈਨ ਨਹੀਂ ਹੋਏ, ਕਿਸੇ ਨੇ ਭਰਤੀ ਦਾ ਫਾਰਮ ਦੇਖਿਆ ਤੱਕ ਨਹੀਂ। ਔਰ ਜਿਹੜੇ ਲੀਡਰ ਸੀ, ਜਿਹੜੇ ਚਾਪਲੂਸ ਸੀ, ਉਹਨਾਂ ਨੇ ਉਹ ਫਾਰਮ ਆਪ ਹੀ ਲੈ ਕੇ ਰਸੀਦ ਬੁੱਕਾਂ ਆਪਣੇ ਕੋਲੋਂ ਹੀ ਪੈਸੇ ਜਮ੍ਹਾਂ ਕਰਵਾ ਦਿੱਤੇ ਔਰ ਅੱਜ ਬੱਤੀ ਲੱਖ ਫਾ ਜਿਹੜਾ ਕਹਿ ਰਹੇ ਨੇ ਕਿ ਭਰਤੀ ਹੋਈ ਹੈ, ਇੱਕ ਵੀ ਪਿੰਡ ਦੇ ਵਿੱਚੋਂ ਕਿਸੇ ਨੇ ਵੀ ਅਕਾਲੀ ਦਲ ਦਾ ਫਾਰਮ ਨਹੀਂ ਭਰਿਆ, ਜਿਸ ਨੂੰ ਲੈ ਕੇ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਇਹ ਭਰਤੀ ਨੂੰ ਅਸੀਂ ਕਦੀ ਸਵੀਕਾਰ ਨਹੀਂ ਕਰਾਂਗੇ, ਕੌਮ ਸਵੀਕਾਰ ਨਹੀਂ ਕਰੇਗੀ ਔਰ ਅਕਾਲੀ ਦਲ ਦਾ ਜਿਹੜਾ ਹਸ਼ਰ ਹੋ ਗਿਆ ਅੱਜ, ਉਹ ਅਕਾਲੀ ਦਲ ਮਿਲ ਮਿਟ ਗਿਆ। ਹੁਣ ਨਵਾਂ ਅਕਾਲੀ ਦਲ ਜਿਹੜਾ ਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਚੋਣ ਕੀਤੀ ਜਾ ਰਹੀ ਹੈ, ਸਾਰੇ ਕੌਮ ਨੂੰ ਉਸ ਦਾ ਸਮਰਥਨ ਮਿਲ ਰਿਹਾ ਹੈ ਔਰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਨਰਾਇਣ ਸਿੰਘ ਚੌੜਾ ਵੀ ਜੋ ਅਕਾਲੀ ਦਲ ਦੇ ਲੀਡਰ ਬਣਨਗੇ ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਵੀ ਚੋਣ ਲੜਨਗੇ, ਜਿਸ ਨੂੰ ਲੈ ਕੇ ਉਹਨਾਂ ਨੇ ਇਹੀ ਕਿਹਾ ਕਿ ਪਰਮਾਤਮਾ ਜਦੋਂ ਵੀ ਮੌਕਾ ਦੇਵੇਗੀ ਜ਼ਰੂਰ ਮੈਂ ਜਿਹੜਾ ਕਿ ਸੇਵਾ ਕਰਾਂਗਾ। ਸੋ ਲੁਧਿਆਣਾ ਪੱਛਮੀ ਤੋਂ ਜਿਸ ਤਰ੍ਹਾਂ ਜਿਮਨੀ ਚੋਣ ਆ ਰਹੀ ਹੈ, ਨਰਾਇਣ ਸਿੰਘ ਚੌੜਾ ਲੁਧਿਆਣਾ ਪੱਛਮੀ ਤੋਂ ਜਿਮਨੀ ਚੋਣ ਲਈ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਚੋਣ ਲੜ ਸਕਦੇ ਨੇ, ਜਿਸ ਨੂੰ ਲੈ ਕੇ ਨਰਾਇਣ ਸਿੰਘ ਚੌੜਾ ਨੇ ਅੱਜ ਇੱਕ ਇੰਟਰਵਿਊ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ ਸੁਖਬੀਰ ਸਿੰਘ ਬਾਦਲ ਔਰ ਅਕਾਲੀ ਦਲ ਪਾਰਟੀ ਦੇ।